ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਾਹਿਤ ਅਕਾਦਮੀ ਅਵਾਰਡ ਬਾਰੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਲੱਗੀ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪੰਜਾਬੀ ਸਾਹਿਤ ਅਕਾਦਮੀ ਪੁਰਸਕਾਰ ਭਾਰਤ ਸਰਕਾਰ ਦੁਆਰਾ ਪੰਜਾਬੀ ਸਾਹਿਤ ਵਿੱਚ ਉੱਤਮ ਯੋਗਦਾਨ ਲਈ ਦਿੱਤਾ ਜਾਂਦਾ ਹੈ। ਇਹ ਭਾਰਤ ਦਾ ਦੂਜਾ ਸਭ ਤੋਂ ਵੱਡਾ ਸਾਹਿਤਿਕ ਪੁਰਸਕਾਰ ਹੈ। ਇਹ 1954 ਵਿੱਚ ਬਣਿਆ ਹੈ। ਇਹ ਪੁਰਸਕਾਰ ਪੰਜਾਬੀ ਭਾਸ਼ਾ ਵਿੱਚ ਲਿਖੀਆਂ ਗਈਆਂ ਸ਼ਾਨਦਾਰ ਸਾਹਿਤਿਕ ਰਚਨਾਵਾਂ ਲਈ ਦਿੱਤਾ ਜਾਂਦਾ ਹੈ। ਸਾਹਿਤ ਅਕਾਦਮੀ ਇੱਕ ਭਾਰਤੀ ਸੰਸਥਾ ਹੈ ਜੋ ਭਾਰਤੀ ਸਾਹਿਤ ਨੂੰ ਉਤਸ਼ਾਹਿਤ ਕਰਨ ਅਤੇ ਪਛਾਣਨ ਲਈ ਕੰਮ ਕਰਦੀ ਹੈ। ਇਹ ਪੁਰਸਕਾਰ ਨਾਵਲ, ਕਹਾਣੀ ਸੰਗ੍ਰਹਿ, ਕਵਿਤਾਵਾਂ, ਨਾਟਕ ਅਤੇ ਹੋਰ ਸਾਹਿਤਿਕ ਰਚਨਾਵਾਂ ਲਈ ਦਿੱਤਾ ਜਾਂਦਾ ਹੈ। ਇਹ ਪੁਰਸਕਾਰ ਇੱਕ ਪਲੇਕ, ਸ਼ਾਲ ਅਤੇ 1 ਲੱਖ ਰੁਪਏ ਦੇ ਨਕਦ ਇਨਾਮ ਦੇ ਨਾਲ ਦਿੱਤਾ ਜਾਂਦਾ ਹੈ। ਇਹ ਪੁਰਸਕਾਰ ਪੰਜਾਬੀ ਸਾਹਿਤ ਦੇ ਵਿਕਾਸ ਲਈ ਇੱਕ ਮਹੱਤਵਪੂਰਨ ਯੋਗਦਾਨ ਹੈ। ਅੱਗੇ ਆਪਾਂ ਦੇਖਦੇ ਹਾਂ ਕਿ ਇਹ ਅਵਾਰਡ ਹੁਣ ਤੱਕ ਕਿਹੜੇ-ਕਿਹੜੇ ਪੰਜਾਬੀ ਲੇਖਕਾਂ ਨੂੰ ਮਿਲ ਚੁੱਕਾ ਹੈ। 2024 ਵਿੱਚ ਪਾਲ ਕੌਰ ਨੂੰ ਇਹ ਅਵਾਰਡ ਸੁਣ ਗੁਣਵੰਤਾ ਸੁਣ ਬੁੱਧੀਵੰਤਾ ਇਤਿਹਾਸਨਾਮਾ ਪੰਜਾਬ ਕਵਿਤਾ ਲਈ ਮਿਲਿਆ। 2023 ਵਿੱਚ ਸੰਦੀਪ ਨੂੰ ਇਹ ਅਵਾਰਡ ਛਿੱਟ ਦਾ ਜੁਗਰਾਫੀਆ ਕਵਿਤਾ ਲਈ ਮਿਲਿਆ। 2022 ਵਿੱਚ ਸੁਖਜੀਤ ਨੂੰ ਇਹ ਅਵਾਰਡ ਮੈਂ ਅਗਨ ਘੋਸ਼ ਨਹੀਂ ਕਹਾਣੀ ਲਈ ਮਿਲਿਆ। 2021 ਵਿੱਚ ਖਾਲਿਦ ਹੁਸੈਨ ਨੂੰ ਸੂਲਾਂ ਦਾ ਸਾਲਣ ਕਹਾਣੀ ਲਈ ਮਿਲਿਆ। 2020 ਵਿੱਚ ਗੁਰਦੇਵ ਸਿੰਘ ਨੂੰ ਆਮ ਖਾਸ ਕਹਾਣੀ ਲਈ ਮਿਲਿਆ। 2019 ਵਿੱਚ ਕਿਰਪਾਲ ਕਜ਼ਾਕ ਨੂੰ ਅੰਤਹੀਣ ਕਹਾਣੀ ਲਈ ਮਿਲਿਆ। 2018 ਵਿੱਚ ਮੋਹਨਜੀਤ ਨੂੰ ਕੋਣੇ ਦਾ ਸੂਰਜ ਕਵਿਤਾ ਲਈ ਮਿਲਿਆ। 2017 ਵਿੱਚ ਇਹ ਅਵਾਰਡ ਨਛੱਤਰ ਨੂੰ ਸਲੋ ਡਾਊਨ ਨਾਵਲ ਲਈ ਮਿਲਿਆ। 2016 ਵਿੱਚ ਡਾਕਟਰ ਸਵਰਾਜਵੀਰ ਨੂੰ ਮੱਸਿਆ ਦੀ ਰਾਤ ਨਾਟਕ ਲਈ ਮਿਲਿਆ। 2015 ਵਿੱਚ ਡਾਕਟਰ ਜਸਵਿੰਦਰ ਨੂੰ ਮਾਤ ਲੋਕ ਨਾਵਲ ਲਈ ਮਿਲਿਆ। 2014 ਵਿੱਚ ਜਸਵਿੰਦਰ ਸਿੰਘ ਨੂੰ ਅਗਰਬੱਤੀ ਕਵਿਤਾ ਲਈ ਇਹ ਅਵਾਰਡ ਮਿਲਿਆ।
2013 ਵਿੱਚ ਇਹ ਅਵਾਰਡ ਮਨਮੋਹਨ ਨੂੰ ਨਿਰਵਾਣ ਨਾਵਲ ਲਈ ਮਿਲਿਆ। 2012 ਵਿੱਚ ਇਹ ਅਵਾਰਡ ਦਰਸ਼ਨ ਬੁੱਟਰ ਨੂੰ ਮਹਾਂਕੰਬਣੀ ਕਵਿਤਾ ਲਈ ਮਿਲਿਆ। 2011 ਵਿੱਚ ਬਲਦੇਵ ਸਿੰਘ ਨੂੰ ਢਾਬਾ ਦਿੱਲੀ ਦੇ ਕਿੰਗਰੇ ਨਾਵਲ ਲਈ ਮਿਲਿਆ। 2010 ਵਿੱਚ ਡਾਕਟਰ ਵਨੀਤਾ ਨੂੰ ਕਾਲ ਪਹਿਰ ਘੜੀਆਂ ਕਵਿਤਾ ਲਈ ਮਿਲਿਆ। 2009 ਵਿੱਚ ਆਤਮਜੀਤ ਨੂੰ ਤੱਤੀ ਤਵੀ ਦਾ ਸੱਚ ਨਾਟਕ ਲਈ ਮਿਲਿਆ। 2008 ਵਿੱਚ ਮਿੱਤਰ ਸੈਨ ਮੀਤ ਨੂੰ ਸੁਧਾਰ ਘਰ ਨਾਵਲ ਲਈ ਮਿਲਿਆ। 2007 ਵਿੱਚ ਜਸਵੰਤ ਦੀਦ ਨੂੰ ਕਮੰਡਲ ਕਵਿਤਾ ਲਈ ਇਹ ਅਵਾਰਡ ਮਿਲਿਆ। 2006 ਵਿੱਚ ਅਜਮੇਰ ਔਲਖ ਨੂੰ ਇਸ਼ਕਬਾਜ਼ ਨਮਾਜ਼ ਦਾ ਹੱਜ ਨਹੀਂ ਨਾਟਕ ਲਈ ਇਹ ਅਵਾਰਡ ਮਿਲਿਆ। 2005 ਵਿੱਚ ਗੁਰਬਚਨ ਸਿੰਘ ਨੂੰ ਅਗਨੀ ਕਲਸ਼ ਕਹਾਣੀ ਲਈ ਇਹ ਅਵਾਰਡ ਮਿਲਿਆ। 2004 ਵਿੱਚ ਇਹ ਅਵਾਰਡ ਸਤਿੰਦਰ ਸਿੰਘ ਨੂਰ ਨੂੰ ਕਵਿਤਾ ਦੀ ਭੂਮਿਕਾ ਆਲੋਚਨਾ ਲਈ ਮਿਲਿਆ। 2003 ਵਿੱਚ ਚਰਨਦਾਸ ਸਿੱਧੂ ਨੂੰ ਭਗਤ ਸਿੰਘ ਸ਼ਹੀਦ ਨਾਟਕ ਲਈ ਮਿਲਿਆ। 2002 ਵਿੱਚ ਹਰਭਜਨ ਹਲਵਾਰਵੀ ਨੂੰ ਪੁਲਾਂ ਤੋਂ ਪਾਰ ਕਵਿਤਾ ਲਈ ਇਹ ਅਵਾਰਡ ਮਿਲਿਆ। 2001 ਵਿੱਚ ਦੇਵ ਨੂੰ ਸ਼ਬਦਾਂਤ ਕਵਿਤਾ ਲਈ ਇਹ ਅਵਾਰਡ ਮਿਲਿਆ। 2000 ਵਿੱਚ ਵਰਿਆਮ ਸੰਧੂ ਨੂੰ ਚੌਥੀ ਕੂਟ ਕਹਾਣੀ ਲਈ ਇਹ ਅਵਾਰਡ ਮਿਲਿਆ। 1999 ਵਿੱਚ ਨਿਰੰਜਨ ਤਸਨੀਮ ਨੂੰ ਗੁਆਚੇ ਅਰਥ ਨਾਵਲ ਲਈ ਇਹ ਅਵਾਰਡ ਮਿਲਿਆ। 1998 ਵਿੱਚ ਮੋਹਨ ਭੰਡਾਰੀ ਨੂੰ ਮੂਨ ਦੀ ਅੱਖ ਕਹਾਣੀ ਲਈ ਇਹ ਅਵਾਰਡ ਮਿਲਿਆ। 1997 ਵਿੱਚ ਜਸਵੰਤ ਸਿੰਘ ਕੰਵਲ ਨੂੰ ਤੋਸ਼ਾਲੀ ਦੀ ਹੰਸੋ ਨਾਵਲ ਲਈ ਇਹ ਅਵਾਰਡ ਮਿਲਿਆ। 1996 ਵਿੱਚ ਸੰਤੋਖ ਸਿੰਘ ਧੀਰ ਨੂੰ ਪੱਖੀ ਕਹਾਣੀ ਲਈ ਇਹ ਅਵਾਰਡ ਮਿਲਿਆ। 1995 ਵਿੱਚ ਡਾਕਟਰ ਜਗਤਾਰ ਨੂੰ ਜੁਗਨੂ ਦੀਵਾ ਤੇ ਦਰਿਆ ਕਵਿਤਾ ਲਈ ਮਿਲਿਆ। 1994 ਵਿੱਚ ਮਹਿੰਦਰ ਸਿੰਘ ਸਰਨਾ ਨੂੰ ਨਵੇਂ ਯੁੱਗ ਦੇ ਵਾਰਿਸ ਕਹਾਣੀ ਲਈ ਅਵਾਰਡ ਮਿਲਿਆ। 1993 ਵਿੱਚ ਸੁਰਜੀਤ ਪਾਤਰ ਨੂੰ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਕਵਿਤਾ ਲਈ ਅਵਾਰਡ ਮਿਲਿਆ। 1992 ਵਿੱਚ ਪ੍ਰੇਮ ਪ੍ਰਕਾਸ਼ ਨੂੰ ਕੁਝ ਅਣਕਿਹਾ ਵੀ ਕਹਾਣੀ ਲਈ ਅਵਾਰਡ ਮਿਲਿਆ। 1991 ਵਿੱਚ ਹਰਿੰਦਰ ਸਿੰਘ ਮਹਿਬੂਬ ਨੂੰ ਝਨਾਂ ਦੀ ਰਾਤ ਕਵਿਤਾ ਲਈ ਇਹ ਅਵਾਰਡ ਮਿਲਿਆ। 1990 ਵਿੱਚ ਮਨਜੀਤ ਟਿਵਾਣਾ ਨੂੰ ਉਣੀ ਦਾ ਵਰਤਮਾਨ ਕਵਿਤਾ ਲਈ ਇਹ ਅਵਾਰਡ ਮਿਲਿਆ। 1989 ਵਿੱਚ ਤਾਰਾ ਸਿੰਘ ਕਾਮਲ ਨੂੰ ਕਹਿਕਸ਼ਾਂ ਕਵਿਤਾ ਲਈ ਮਿਲਿਆ। 1988 ਵਿੱਚ ਸੋਹਿੰਦਰ ਵਣਜਾਰਾ ਬੇਦੀ ਨੂੰ ਗਲੀਏ ਚਿੱਕੜ ਦੂਰ ਘਰ ਸਵੈ ਜੀਵਨੀ ਲਈ ਇਹ ਅਵਾਰਡ ਮਿਲਿਆ। 1987 ਵਿੱਚ ਰਾਮ ਸਰੂਪ ਅਣਖੀ ਨੂੰ ਕੋਠੇ ਖੜਕ ਸਿੰਘ ਨਾਵਲ ਲਈ ਅਵਾਰਡ ਮਿਲਿਆ। 1986 ਵਿੱਚ ਪ੍ਰਿੰਸੀਪਲ ਸੁਜਾਨ ਸਿੰਘ ਨੂੰ ਸ਼ਹਿਰਾਂ ਦੇ ਘਰ ਕਹਾਣੀ ਲਈ ਇਹ ਅਵਾਰਡ ਮਿਲਿਆ।
1985 ਵਿੱਚ ਅਜੀਤ ਕੌਰ ਨੂੰ ਖਾਨਾਬਦੋਸ਼ ਸਵੈ ਜੀਵਨੀ ਲਈ ਅਵਾਰਡ ਮਿਲਿਆ। 1984 ਵਿੱਚ ਕਪੂਰ ਸਿੰਘ ਘੁੰਮਣ ਨੂੰ ਪਾਗਲ ਲੋਕ ਨਾਟਕ ਲਈ ਅਵਾਰਡ ਮਿਲਿਆ। 1983 ਵਿੱਚ ਪ੍ਰੀਤਮ ਸਿੰਘ ਸਫ਼ੀਰ ਨੂੰ ਅਨਿਕ ਵਿਸਥਾਰ ਕਵਿਤਾ ਲਈ ਅਵਾਰਡ ਮਿਲਿਆ। 1982 ਵਿੱਚ ਗੁਲਜ਼ਾਰ ਸਿੰਘ ਸੰਧੂ ਨੂੰ ਅਮਰ ਕਥਾ ਕਹਾਣੀ ਲਈ ਅਵਾਰਡ ਮਿਲਿਆ। 1981 ਵਿੱਚ ਵਿਸ਼ਵਨਾਥ ਤਿਵਾੜੀ ਨੂੰ ਗੈਰਾਜ ਤੋਂ ਫੁੱਟਪਾਥ ਤੱਕ ਕਵਿਤਾ ਲਈ ਅਵਾਰਡ ਮਿਲਿਆ। ਸੁਖਪਾਲ ਵੀਰ ਸਿੰਘ ਹਸਰਤ ਨੂੰ ਸੂਰਜ ਤੇ ਕਹਿਕਸ਼ਾਂ ਕਵਿਤਾ ਲਈ ਅਵਾਰਡ 1980 ਈਸਵੀ ਵਿੱਚ ਮਿਲਿਆ। 1979 ਈਸਵੀ ਵਿੱਚ ਜਸਵੰਤ ਸਿੰਘ ਨੇਕੀ ਨੂੰ ਕਰੁਣਾ ਦੀ ਛੋਹ ਤੋਂ ਮਗਰੋਂ ਕਵਿਤਾ ਲਈ ਅਵਾਰਡ ਮਿਲਿਆ। 1978 ਵਿੱਚ ਗੁਰਮੁਖ ਸਿੰਘ ਮੁਸਾਫਰ ਨੂੰ ਉਰਵਾਰ ਪਾਰ ਕਹਾਣੀ ਲਈ ਅਵਾਰਡ ਮਿਲਿਆ। 1977 ਵਿੱਚ ਸੋਹਣ ਸਿੰਘ ਮਿਸ਼ਾ ਨੂੰ ਕੱਚ ਦੇ ਵਸਤਰ ਕਵਿਤਾ ਲਈ ਅਵਾਰਡ ਮਿਲਿਆ। 1976 ਵਿੱਚ ਨਰਿੰਦਰਪਾਲ ਸਿੰਘ ਨੂੰ ਬਾਮੁਲਾਹਜ਼ਾ ਹੁਸ਼ਿਆਰ ਨਾਟਕ ਲਈ ਅਵਾਰਡ ਮਿਲਿਆ। 1975 ਵਿੱਚ ਗੁਰਦਿਆਲ ਸਿੰਘ ਨੂੰ ਅੱਧ ਚਾਨਣੀ ਰਾਤ ਨਾਵਲ ਲਈ ਮਿਲਿਆ। 1974 ਵਿੱਚ ਸੋਹਣ ਸਿੰਘ ਸੀਤਲ ਨੂੰ ਜੁੱਗ ਬਦਲ ਗਿਆ ਨਾਵਲ ਲਈ ਅਵਾਰਡ ਮਿਲਿਆ। 1973 ਵਿੱਚ ਹਰਚਰਨ ਸਿੰਘ ਨੂੰ ਕੱਲ੍ਹ, ਅੱਜ ਤੇ ਭਲਕ ਨਾਟਕ ਲਈ ਅਵਾਰਡ ਮਿਲਿਆ। 1972 ਵਿੱਚ ਸੰਤ ਸਿੰਘ ਸੇਖੋਂ ਨੂੰ ਮਿੱਤਰ ਪਿਆਰਾ ਨਾਟਕ ਲਈ ਮਿਲਿਆ। 1971 ਵਿੱਚ ਦਲੀਪ ਕੌਰ ਟਿਵਾਣਾ ਨੂੰ ਇਹੋ ਹਮਾਰਾ ਜੀਵਨਾ ਨਾਵਲ ਲਈ ਮਿਲਿਆ। 1970 ਵਿੱਚ ਇਹ ਅਵਾਰਡ ਨਹੀਂ ਦਿੱਤਾ ਗਿਆ। 1969 ਵਿੱਚ ਡਾਕਟਰ ਹਰਭਜਨ ਸਿੰਘ ਨੂੰ ਨਾ ਧੁੱਪੇ ਨਾ ਛਾਵੇਂ ਕਵਿਤਾ ਲਈ ਅਵਾਰਡ ਮਿਲਿਆ। 1968 ਵਿੱਚ ਕੁਲਵੰਤ ਸਿੰਘ ਵਿਰਕ ਨੂੰ ਨਵੇਂ ਲੋਕ ਕਹਾਣੀ ਲਈ ਅਵਾਰਡ ਮਿਲਿਆ। 1967 ਵਿੱਚ ਸ਼ਿਵ ਕੁਮਾਰ ਬਟਾਲਵੀ ਨੂੰ ਲੂਣਾ ਕਾਵਿ ਨਾਟਕ ਲਈ ਅਵਾਰਡ ਮਿਲਿਆ। 1966 ਵਿੱਚ ਇਹ ਅਵਾਰਡ ਨਹੀਂ ਦਿੱਤੇ ਗਏ। 1965 ਵਿੱਚ ਕਰਤਾਰ ਸਿੰਘ ਦੁੱਗਲ ਨੂੰ ਇੱਕ ਛਿੱਟ ਚਾਨਣ ਦੀ ਕਹਾਣੀ ਲਈ ਮਿਲਿਆ। 1964 ਵਿੱਚ ਪ੍ਰਭਜੋਤ ਕੌਰ ਨੂੰ ਪੱਖੀ ਕਵਿਤਾ ਲਈ ਮਿਲਿਆ। 1963 ਵਿੱਚ ਫਿਰ ਅਵਾਰਡ ਨਹੀਂ ਦਿੱਤੇ ਗਏ। 1962 ਵਿੱਚ ਗਾਰਗੀ ਰੰਗਮੰਚ ਨੂੰ ਭਾਰਤੀ ਥੀਏਟਰ ਦਾ ਇਤਿਹਾਸ ਅਤੇ ਵਿਕਾਸ ਨਾਟਕ, ਜੋ ਕਿ ਆਲੋਚਨਾ ਲਈ ਅਵਾਰਡ ਮਿਲਿਆ। 1961 ਵਿੱਚ ਨਾਨਕ ਸਿੰਘ ਨੂੰ ਇੱਕ ਮਿਆਨ ਦੋ ਤਲਵਾਰਾਂ ਨਾਵਲ ਲਈ ਅਵਾਰਡ ਮਿਲਿਆ। 1966 ਵਿੱਚ ਅਵਾਰਡ ਨਹੀਂ ਦਿੱਤੇ ਗਏ। 1959 ਵਿੱਚ ਮੋਹਨ ਸਿੰਘ ਨੂੰ ਵੱਡਾ ਵੇਲਾ ਕਵਿਤਾ ਲਈ ਅਵਾਰਡ ਮਿਲਿਆ। 1958 ਵਿੱਚ ਅਵਾਰਡ ਨਹੀਂ ਦਿੱਤੇ ਗਏ। 1957 ਵਿੱਚ ਫਿਰ ਅਵਾਰਡ ਨਹੀਂ ਦਿੱਤੇ ਗਏ। 1956 ਵਿੱਚ ਅੰਮ੍ਰਿਤਾ ਪ੍ਰੀਤਮ ਨੂੰ ਸੁਨੇਹੜੇ ਕਵਿਤਾ ਲਈ ਇਹ ਅਵਾਰਡ ਮਿਲਿਆ। 1955 ਵਿੱਚ ਭਾਈ ਵੀਰ ਸਿੰਘ ਨੂੰ ਮੇਰੇ ਸਾਈਆਂ ਜੀਓ ਕਵਿਤਾ ਲਈ ਇਹ ਅਵਾਰਡ ਮਿਲਿਆ। ਇਹ ਸਨ ਉਹ ਸਾਰੇ ਲੇਖਕਾਂ ਦੇ ਨਾਂ ਜਿਨ੍ਹਾਂ ਨੂੰ ਸਾਹਿਤ ਅਕਾਦਮੀ ਵੱਲੋਂ ਪੁਰਸਕਾਰ ਦਿੱਤਾ ਗਿਆ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।